ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਸ਼ਾਸਨਿਕ ਫੇਰਬਦਲ ਕੀਤੀ ਹੈ, ਜਿਸ ਵਿੱਚ ਸਕੱਤਰ ਪ੍ਰਤਾਪ ਸਿੰਘ ਉਹਨਾਂ ਦਾ ਵਿਭਾਗ ਬਦਲਿਆ ਗਿਆ, ਜਿਸ ਦੀ ਪੰਥਕ ਹਲਕਿਆਂ ਵਿੱਚ ਕਾਫੀ ਹੈਰਾਨੀ ਪ੍ਰਗਟਾਈ ਜਾ ਰਹੀ ਹੈ। ਤੁਸੀਂ ਕਿਵੇਂ ਦੇਖਦੇ ਹੋ?
ਮੈਂ ਪਿਛਲੇ ਦਿਨਾਂ ਦੇ ਵਿੱਚ ਪਰਮਜੀਤ ਕੌਰ ਲਾਂਡਰਾਂ ਜਿਹੜੇ ਐਸਜੀਪੀਸੀ ਦੇ ਮੈਂਬਰ ਹੈ ਔਰ ਅਕਾਲੀ ਦਲ ਪੁਨਰ ਸੁਰਜੀਤ ਦੇ ਵਿੱਚ ਉਹ ਐਕਟਿਵ ਨੇ, ਉਹਨਾਂ ਦਾ ਇੱਕ ਬਿਆਨ ਪੜ੍ਹ ਰਿਹਾ ਸੀਗਾ।
ਜੀ ਹੂੰ ਜੀ ਹੂੰ
ਇਹ ਚਾਰ ਤਰੀਕ ਨੂੰ ਅਖਬਾਰ 'ਚ ਛਪਿਆ, ਮਤਲਬ ਪੰਜ ਦੇ ਅਖਬਾਰ 'ਚ ਹੋਏਗਾ, ਚਾਰ ਦੀ ਡੇਟ ਲਾਈਨ ਤੇ।
ਜੀ ਹੂੰ
ਪਰਮਜੀਤ ਕੌਰ ਲਾਂਡਰਾਂ ਇਹ ਕਹਿ ਰਹੇ ਸੀਗੇ ਕਿ ਜਿਹੜੀ ਸ਼੍ਰੋਮਣੀ ਕਮੇਟੀ ਹੈ ਉਹ ਸਕੱਤਰ ਪ੍ਰਤਾਪ ਸਿੰਘ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜਿਹੜਾ ਅੰਬ ਸਾਹਿਬ ਦੀ ਚੁਤਾਲੀ ਜਿਹੜੀ ਮਰਲੇ ਜ਼ਮੀਨ ਹੈ ਉਹਦਾ ਉਹਦਾ ਜਿਹੜਾ ਮਾਮਲਾ ਹੈ, ਉਹਦੀ ਖਰੀਦੋ ਫਰੋਖਤ ਦਾ, ਜਿਹੜਾ ਉਹਨੂੰ ਵੇਚਣ ਦਾ ਮਾਮਲਾ ਹੈ।
ਹੂੰ ਜੀ ਹੂੰ ਜੀ
ਉਹਨਾਂ ਨੇ ਇਹ ਦਲੀਲ ਦਿੱਤੀ ਸੀ ਕਿ ਕਿ ਇੱਕ ਮੈਨੇਜਰ, ਇੱਕ ਗੁਰਦੁਆਰੇ ਦਾ ਮੈਨੇਜਰ ਇੰਨਾ ਵੱਡਾ ਡਿਸੀਜਨ ਨਹੀਂ ਲੈ ਸਕਦਾ।
ਜੀ ਹੂੰ
ਉਹਦਾ ਜਿਹੜਾ ਪੱਤਰ ਹੈ ਉਹ ਪੱਤਰ ਸਕੱਤਰ ਵੱਲੋਂ ਜਾਰੀ ਕੀਤਾ ਗਿਆ ਸੀ।
ਜੀ ਹੂੰ
ਉਹ ਸਕੱਤਰ ਕੌਣ ਸੀਗਾ? ਪ੍ਰਤਾਪ ਸਿੰਘ।
ਹੂੰ
ਤੇ ਜੇ ਉਹਨਾਂ ਨੇ ਇਹ ਕਿਹਾ ਕਿ ਪ੍ਰਤਾਪ ਸਿੰਘ ਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ
ਜੀ
ਤੇ ਧਾਮੀ ਨੂੰ, ਧਾਮੀ ਜਿਹੜੇ ਨੇ ਹਰਜਿੰਦਰ ਸਿੰਘ ਧਾਮੀ, ਉਹ ਗੁਰਦੁਆਰੇ ਦੀ ਜਿਹੜੀ ਜਾਇਦਾਦ ਹੈ, ਐਸਜੀਪੀਸੀ ਦੀ ਜਿਹੜੀ ਜਾਇਦਾਦ ਹੈ, ਉਹਨੂੰ ਬਚਾਉਣ 'ਚ ਨਾਕਾਮ ਸਾਬਤ ਹੋਏ ਆ, ਉਹਨਾਂ ਨੂੰ ਮੋਰਲ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ।
ਜੀ ਜੀ
ਪਰ ਇੰਟਰਸਟਿੰਗ ਗੱਲ ਕੀ ਹੋਈ ਕਿ ਜਿਸ ਬੰਦੇ ਤੇ ਪ੍ਰਤਾਪ ਸਿੰਘ ਤੇ ਇਲਜ਼ਾਮ ਲੱਗੇ ਉਹੀ ਐਸਐਸਪੀ ਦਫ਼ਤਰ 'ਚ ਸ਼ਿਕਾਇਤ ਦੇਣ ਗਿਆ ਜੀ ਇਸ ਮਾਮਲੇ ਦੀ ਜਾਂਚ ਕਰੋ।
ਹੂੰ ਜੀ ਹੂੰ
ਤੇ ਜਿਹੜੀ ਕਮੇਟੀ ਬਣਾਈ ਸ਼੍ਰੋਮਣੀ ਕਮੇਟੀ ਨੇ, ਉਹਦੇ ਵਿੱਚ ਬੰਦੇ ਕਿਹੜੇ ਪਾਏ? ਅਕਾਲੀ ਦਲ ਦੇ ਬੰਦੇ ਪਾਤੇ।
ਜੀ।
ਤੁਸੀਂ ਮੋਹਾਲੀ ਦੇ ਜਿਹੜੇ ਐਸ ਐਸਜੀਪੀਸੀ ਮੈਂਬਰ ਹੈ ਉਹਨਾਂ ਨੂੰ ਕਮੇਟੀ 'ਚ ਕਿਉਂ ਨਹੀਂ ਲਿਆ?
ਜੀ ਹੂੰ ਬਿਲਕੁਲ।
ਪਰਮਜੀਤ ਕੌਰ ਲਾਂਡਰਾਂ ਨੇ, ਵਕੀਲ ਹੈ ਉਹ, ਤੇ ਹਰਦੀਪ ਸਿੰਘ ਨੇ, ਦੋ ਮੈਂਬਰ ਨੇ, ਉਹ ਕਾਫੀ ਪੜ੍ਹੇ ਲਿਖੇ ਔਰ ਕਾਫੀ ਮਤਲਬ ਆਪਣੀ ਗੱਲ ਨੂੰ ਵਧੀਆ ਤਰੀਕੇ ਨਾਲ ਰੱਖਣ ਵਾਲੇ ਲੋਕ ਨੇ ਇਹ, ਔਰ ਸੂਝਵਾਨ ਲੋਕ ਨੇ।
ਹੂੰ ਜੀ ਜੀ ਜੀ
ਤੁਸੀਂ ਇਹਨਾਂ ਨੂੰ ਕਮੇਟੀ 'ਚ ਕਿਉਂ ਨਹੀਂ ਲਿਆ ਫਿਰ?
ਜੀ।
ਜੇ ਤੁਸੀਂ ਮੋਹਾਲੀ ਦੀ ਕਮੇਟੀ ਬਣਾ ਰਹੇ ਹੋ ਦੋਹਾਂ ਐਸਜੀਪੀਸੀ ਮੈਂਬਰਾਂ ਨੂੰ ਇਗਨੋਰ ਕਰਕੇ ਤੇ ਸਿਰਫ ਤੇ ਸਿਰਫ ਅਕਾਲੀ ਦਲ ਬਾਦਲ ਦੇ ਬੰਦੇ ਪਾ ਕੇ, ਤਾਂ ਇਹਦਾ ਕੀ ਮਤਲਬ ਲਿਆ ਜਾਊਗਾ?
ਜੀ ਹੂੰ ਬਿਲਕੁਲ।
ਇਸ ਕਰਕੇ ਪਰਮਜੀਤ ਲਾਂਡਰਾਂ ਕਹਿ ਰਹੇ ਸੀਗੇ ਕਿ ਤੁਸੀਂ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਹੂੰ
ਇਹ ਚਾਰ ਤਰੀਕ ਦੀ ਉਹ ਸੀਗੀ।
ਜੀ।
ਹੁਣ ਅੱਜ ਕੀ ਕੀਤਾ? ਅੱਜ ਜਿਹੜੇ ਆਰਟੀਕਲ ਮੇਰੇ ਖਿਆਲ ਆਰਟੀਕਲ ਪਚਾਸੀ ਹੁੰਦਾ ਹੈ SGPC ਦਾ ਜਿਹੜਾ ਕਾਨੂੰਨ ਹੈ, ਉਹਦੇ ਮੁਤਾਬਕ ਜਿਹੜੇ ਇਤਿਹਾਸਕ ਗੁਰਦੁਆਰਿਆਂ ਦਾ ਪ੍ਰਬੰਧ ਹੈ ਉਹ ਉਹ ਜਿਹੜਾ ਚਲਾਉਂਦੇ ਆ, ਉਹ ਜਿਹੜਾ ਡਿਪਾਰਟਮੈਂਟ ਹੈ ਉਹਦਾ ਉੱਥੋਂ ਇਹਨਾਂ ਦੀ ਬਦਲੀ ਕਰਤੀ ਦੂਜੇ ਡਿਪਾਰਟਮੈਂਟ 'ਚ।
ਜੀ। ਹੂੰ। ਜੀ।
ਉਹਨਾਂ ਦੇ ਨਾਲ ਜਦੋਂ ਉਹਨਾਂ ਨੂੰ ਬਦਲਿਆ ਗਿਆ ਤੇ ਹੋਰ ਕਈ ਮਹਿਕਮਿਆਂ ਦੇ ਵਿੱਚ ਬੰਦੇ ਰੀਸ਼ਫਲ ਕਰਤੇ ਤਾਂ ਕਿ ਇਹ ਨਾ ਲੱਗੇ ਕਿ ਇਕੱਲਾ ਪ੍ਰਤਾਪ ਸਿੰਘ ਨੂੰ ਸਕੱਤਰ ਨੂੰ ਬਦਲਿਆ ਗਿਆ।
ਜੀ। ਹੂੰ।
ਪ੍ਰਭਾਵ ਇਹ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਇਹ ਜੀ ਦੇਖੋ ਇਹ ਤਾਂ ਇੱਕ ਰੂਟੀਨ ਦੀ ਐਕਟੀਵਿਟੀ ਹੈ, ਪਰ ਜੇ ਤੁਸੀਂ ਸੈਕਟਰੀ ਬਦਲ ਰਹੇ ਹੋ ਤੇ ਉਹਦਾ ਕਾਰਨ ਦੱਸੋ ਪੰਥ ਨੂੰ ਕਿ ਕਿਉਂ ਬਦਲਿਆ।
ਜੀ। ਹੂੰ। ਬਿਲਕੁਲ। ਹੂੰ, ਬਿਲਕੁਲ।
ਫਿਰ ਕਿਤੇ ਪਰਮਜੀਤ ਕੌਰ ਲਾਂਡਰਾਂ ਜਿਹੜੀ ਗੱਲ ਕਹਿ ਰਹੇ ਹੈ ਉਹ ਸੱਚੀ ਤਾਂ ਨਹੀਂ ਹੈ?
ਹੂੰ। ਜੀ।
ਜਿਹੜੀ ਉਹ ਇੱਕ ਹਫ਼ਤਾ ਪਹਿਲਾਂ ਗੱਲ ਕਹਿ ਰਹੇ ਸੀਗੇ, ਤੁਸੀਂ ਅੱਜ ਉਸ ਗੱਲ ਤੇ ਮੋਹਰ ਤਾਂ ਨਹੀਂ ਲਾ ਰਹੇ
ਹੂੰ। ਜੀ।
ਕਿ ਗੁਰਦੁਆਰਾ ਅੰਬ ਸਾਹਿਬ ਦੇ ਮਾਮਲੇ ਕਰਕੇ ਪ੍ਰਤਾਪ ਸਿੰਘ ਦੀ ਬਦਲੀ ਕਰ ਰਹੇ ਹੋ? ਜੇ ਸਿਰਫ ਬਦਲੀ ਨਾਲ ਸਰਦਾ ਤੇ ਫਿਰ ਤੁਸੀਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਹੂੰ। ਜੀ।
ਇਹੀ ਇਲਜ਼ਾਮ ਜਿਹੜੇ ਨੇ ਪਰਮਜੀਤ ਕੌਰ ਲਾਂਡਰਾਂ ਲਾ ਰਹੀ ਹੈ।
ਹੂੰ।
ਅੱਛਾ, ਇਹੀ ਗੱਲ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਉਹਨਾਂ ਨੇ ਫੇਰ ਪੋਸਟ ਪਾਤੀ ਹੈ।
ਜੀ।
ਉਹਨਾਂ ਨੇ ਕਿਹਾ SGPC ਦੇ ਦੂਏ ਮੈਂਬਰਾਂ ਨੂੰ ਵੀ ਕਿ ਤੁਸੀਂ ਭਾਈ ਮਹਾਰਾਜ ਆਪਣੀ ਜ਼ਮੀਰ ਥੋੜ੍ਹੀ ਜਿਹੀ ਜਗਾਓ, ਪਰਮਜੀਤ ਕੌਰ ਲਾਂਡਰਾਂ ਜਿਸ ਤਰ੍ਹਾਂ ਆਪਣੀ ਗੱਲ ਰੱਖ ਰਹੇ ਹੈ, ਇਹ ਪੰਥ ਦੀ ਗੱਲ ਹੈ, ਇਹ ਗੁਰਦੁਆਰੇ ਦੀ ਗੱਲ ਹੈ, ਗੁਰਦੁਆਰੇ ਗੋਲਕ ਦੀ ਗੱਲ ਹੈ।
ਹੂੰ। ਜੀ। ਹੂੰ। ਬਿਲਕੁਲ।
ਤੇ ਉਹਨਾਂ ਨੇ ਪਰਮਜੀਤ ਕੌਰ ਲਾਂਡਰਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਗੁਪਤ ਦਾਨ ਨਾ ਕੋਈ ਵੀ ਦਿਓ,
ਜੀ।
ਗੁਪਤ ਦਾਨ ਦੇਣਾ ਤਾਂ ਸਿੱਧਾ ਗੁਰੂ ਦੀ ਗੋਲਕ 'ਚ ਪਾਓ ਜਾ ਕੇ, ਗੁਰਦੁਆਰਾ ਸਾਹਿਬ ਦੀ ਗੋਲਕ 'ਚ ਪਾਓ, ਨਾ ਕਿਸੇ SGPC ਦੇ ਮੁਲਾਜ਼ਮ ਨੂੰ ਦਿਓ ਤੇ ਨਾ ਕਿਸੇ SGPC ਦੇ ਅਧਿਕਾਰੀ ਨੂੰ ਦਿਓ,
ਜੀ। ਹੂੰ। ਬਿਲਕੁਲ।
ਨਾ ਕਿਸੇ ਮੈਂਬਰ ਨੂੰ ਦਿਓ, ਨਾ ਕਿਸੇ ਲੀਡਰ ਨੂੰ ਦਿਓ।
ਹੂੰ। ਜੀ।
ਕਈ ਵਾਰ ਆਮ ਤੌਰ ਤੇ ਹੁੰਦਾ ਨਾ, ਕਹਿੰਦੇ ਜੀ ਗੁਪਤ ਦਾਨ ਹੈ ਜੀ, ਤੁਸੀਂ ਗੁਰਦੁਆਰੇ ਸਾਹਿਬ ਦੇ ਦਿਓ।
ਹੂੰ।
ਉਹਨਾਂ ਨੇ ਕਿਹਾ ਵੀ ਇਹ ਕੰਮ ਨਾ ਕਰੋ,
ਜੀ।
ਜਿਹੜੀ ਤੁਸੀਂ ਮਾਇਆ ਭੇਟਾ ਕਰਨੀ ਆਪ ਜਾ ਕੇ ਗੋਲਕ ਦੇ ਵਿੱਚ ਪਾਓ।
ਜੀ।
ਹੁਣ ਜਦੋਂ ਪਰਮਜੀਤ ਕੌਰ ਲਾਂਡਰਾਂ ਇਹ ਗੱਲ ਕਹਿ ਰਹੀ ਹੈ ਤੇ ਤੁਹਾਨੂੰ ਭਗਵੰਤ ਮਾਨ ਮੁੱਖ ਮੰਤਰੀ ਦਾ ਬਿਆਨ ਨਹੀਂ ਯਾਦ ਆਉਂਦਾ ਗੋਲਕਾਂ ਵਾਲਾ?
ਬਿਲਕੁਲ। ਹੂੰ।
ਜਾਂ ਫਿਰ ਉਹ ਆਪਾਂ ਸਤਿਕਾਰ ਕਮੇਟੀ ਵਾਲੇ ਭਾਈ ਸਾਹਿਬ ਸੀਗੇ ਖੋਸਾ ਸਾਹਿਬ, ਉਹਨਾਂ ਦੀ ਇੰਟਰਵਿਊ ਕੀਤੀ ਸੀ, ਉਹ ਵੀ ਇਹੀ ਗੱਲ ਕਹਿ ਰਹੇ ਸੀਗੇ ਕਿ ਮਸਲਾ ਹੀ ਗੋਲਕਾਂ ਦੇ ਪੈਸੇ ਦਾ ਹੈ।
ਜੀ। ਹੂੰ। ਬਿਲਕੁਲ। ਹੂੰ। ਜੀ ਜੀ। ਹੂੰ।
ਤੇ ਅੰਬ ਸਾਹਿਬ ਦੀ ਦੇ ਵਿੱਚ ਜਿਹੜੀ ਜ਼ਮੀਨ ਵੇਚੀ ਗਈ ਹੈ, ਕਰੋੜਾਂ ਰੁਪਏ ਦੀ ਜ਼ਮੀਨ ਜਿਹੜੀ ਇਸ ਤਰ੍ਹਾਂ ਵੇਚ ਦਿੱਤੀ ਗਈ ਭੰਗ ਦੇ ਭਾੜੇ, ਤੇ ਉਹ ਫਿਰ ਗੱਲ ਸੱਚੀ ਹੁੰਦੀ ਹੈ।
ਜੀ। ਹੂੰ।
ਇੱਕ ਸਟੀਕ ਐਗਜ਼ਾਮਪਲ ਹੈ ਕਿ ਕਿੱਦਾਂ ਗੋਲ ਗੋਲਕਾਂ ਦੇ ਪੈਸਾ ਚੋਰੀ ਹੁੰਦਾ।
ਬਿਲਕੁਲ। ਹੂੰ।
ਔਰ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਤਾਂ ਸ਼੍ਰੋਮਣੀ ਕਮੇਟੀ ਕਹਿ ਰਹੀ ਸੀਗੀ ਜੀ ਇਹ ਅੰਦਰ ਨਾ ਦਖਲ ਦੇ, ਸ਼੍ਰੋਮਣੀ ਕਮੇਟੀ ਆਪ ਸਮਰੱਥ, ਤੇ ਹੁਣ ਪੁਲਿਸ ਰਿਪੋਰਟ ਕਿਉਂ ਕਰ ਰਹੇ ਹੋ?
ਹੂੰ।
ਉੱਥੇ ਵੀ ਸ਼੍ਰੋਮਣੀ ਕਮੇਟੀ ਇਹੀ ਕਹਿ ਰਹੀ ਸੀ ਨਾ ਕਿ ਪੈਸੇ ਦਾ ਲੈਣ ਦੇਣ ਹੋਇਆ ਹੈ, ਪੈਸੇ ਦੇ ਗਬਨ ਦਾ ਮਾਮਲਾ ਹੈ, ਬੇਅਦਬੀ ਦਾ ਮਾਮਲਾ ਹੈ, ਇਹੀ ਗੱਲ ਕਹਿ ਰਹੀ ਸੀ ਨਾ।
ਬਿਲਕੁਲ। ਜੀ। ਹੂੰ ਬਿਲਕੁਲ।
ਹੁਣ ਇਹ ਜ਼ਮੀਨ ਵਾਲਾ ਮਾਮਲਾ ਵੀ ਤਾਂ ਪੈਸੇ ਦਾ ਹੀ ਮਾਮਲਾ ਹੈ, ਇੱਥੇ ਫਿਰ ਐਫ ਆਈ ਆਰ ਕਿਉਂ ਕਰਵਾ ਰਹੇ ਹੋ ਤੁਸੀਂ?
ਹੂੰ ਬਿਲਕੁਲ।
ਇਹਦਾ ਮਤਲਬ ਹੈ ਤੁਸੀਂ ਉਦੋਂ ਪੋਲਿਟਿਕਸ ਕਰ ਰਹੇ ਸੀਗੇ।
ਹੂੰ
ਸੋ ਇਹ ਜਿਹੜਾ ਹੁਣ ਇਹ ਜਿਹੜਾ ਹੋਇਆ ਹੈ, ਇਹ ਜਿਹੜੀ ਜਿਵੇਂ ਪਰਮਜੀਤ ਕੌਰ ਲਾਂਡਰਾਂ ਕਹਿ ਰਹੇ ਨੇ, ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਨੇ, ਹੋਰ ਕਈ ਪੰਥਕ ਲੀਡਰ ਕਹਿ ਰਹੇ ਨੇ ਕਿ ਇਹ ਪ੍ਰਤਾਪ ਸਿੰਘ ਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ ਔਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਉੱਚ ਪੱਧਰ ਦੇ ਅਫਸਰ ਹੈ, ਕਈ ਅਧਿਕਾਰੀ ਹੈ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਇਕੱਲੇ ਰਜਿੰਦਰ ਸਿੰਘ ਜਿਹੜੇ ਮੈਨੇਜਰ ਨੇ ਉਹਨਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ।
ਜੀ।
ਸਿਰਫ ਤੇ ਸਿਰਫ ਉਹਨਾਂ ਦੇ ਬਿਆਨ ਕੀਤੇ ਕੀਤੇ ਜਾ ਰਹੇ ਆ ਦਰਜ, ਹੋਰ ਕਿਸੇ ਬੰਦੇ ਦੇ ਬਿਆਨ ਨਹੀਂ ਕੀਤੇ ਜਾ ਰਹੇ।
ਹੂੰ ਜੀ।
ਸੋ ਇਸ ਕਰਕੇ ਇਹ ਇਹ ਜਿਹੜਾ ਇਹਨਾਂ ਦੀ ਬਦਲੀ ਹੈ, ਇਹ ਜਿਹੜਾ ਤਬਾਦਲਾ ਹੈ, ਇਹ ਵਿਵਾਦ ਦੇ ਵਿੱਚ ਆ ਰਿਹਾ।
ਹੂੰ ਜੀ। ਹੂੰ ਅੱਗੇ ਸਰ ਚਰਚਾ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਪਿਛਲੇ ਦਿਨ ਵੀ ਆਪਾਂ ਚਰਚਾ ਕੀਤੀ ਸੀ ਕਿ ਉਹਨਾਂ ਨੇ ਵਿਦੇਸ਼ੀ ਦੌਰੇ ਤੇ ਜਾਣਾ ਸੀ, ਪਰ ਉਦੋਂ ਪ੍ਰਵਾਨਗੀ ਨਹੀਂ ਮਿਲੀ ਸੀ ਤੇ ਹੁਣ ਉਹ ਪ੍ਰਵਾਨਗੀ ਮਿਲ ਰਹੀ ਹੈ, ਹੁਣ ਉਹ ਜਾ ਸਕਦੇ ਨੇ। ਤੇ ਕੀ ਹੁਣ ਇਸ ਹਰੀ ਝੰਡੀ ਦਾ ਕੋਈ ਫਾਇਦਾ ਹੋਵੇਗਾ, ਹੁਣ ਜਾ ਸਕਦੇ ਨੇ?
ਦੇਖੋ, ਇਹ ਅਠਾਈ ਮਾਰਚ ਨੂੰ punjab ਦੇ ਵਿੱਚ ਇੱਕ ਇਨਵੈਸਟਮੈਂਟ ਸਮਿਟ ਹੋਣਾ।
ਹੂੰ ਜੀ।
punjab ਸਰਕਾਰ ਉਹਨੂੰ, ਕਿਉਂਕਿ punjab ਸਰਕਾਰ ਦੀ ਮੌਜੂਦਾ ਸਰਕਾਰ ਜਿਹੜੀ ਹੈ ਉਹਦੇ ਕਾਰਜਕਾਲ ਦਾ ਇਹ ਆਖਰੀ ਸਾਲ ਹੈ, ਇਹਦੇ ਵਿੱਚ ਸਰਕਾਰ ਕੁਛ ਵੱਡਾ ਪਲਾਨ ਕਰ ਰਹੀ ਹੈ ਕਿ ਇਨਵੈਸਟਮੈਂਟ ਦੇ ਐਂਗਲ ਤੋਂ ਕਿ punjab ਦੇ ਵਿੱਚ ਵੱਡੀ ਇਨਵੈਸਟਮੈਂਟ ਹੋਈ ਹੋਏਗੀ, ਉਹਦੇ ਵਾਸਤੇ ਵੱਡੇ ਸ਼ੋਅ ਦੀਆਂ ਤਿਆਰੀਆਂ ਹੋ ਰਹੀਆਂ।
ਹੂੰ ਜੀ। ਹੂੰ ਜੀ। ਹੂੰ
ਤੇ ਮੁੱਖ ਮੰਤਰੀ ਨੇ ਆ ਜਿਹੜਾ ਪਿਛਲਾ ਸ਼ਨੀਵਾਰ ਸੀਗਾ, ਉਸ ਦਿਨ ਸ਼ਨੀਵਾਰ ਰਾਤ ਨੂੰ ਉਹਨਾਂ ਦੀ ਫਲਾਈਟ ਸੀਗੀ ਤੇ ਉਹਨਾਂ ਦੇ ਨਾਲ ਪੱਚੀ ਹੋਰ ਜਿਹੜਾ ਸੀਨੀਅਰ ਅਧਿਕਾਰੀਆਂ ਤੇ ਬਿਊਰੋਕਰੇਟਾਂ ਨੇ ਜਾਣਾ ਸੀ ਤੇ ਉਹਨਾਂ ਨੇ ਨੀਦਰਲੈਂਡ ਔਰ ਚੈੱਕ ਗਣਰਾਜ ਦੋ ਮੁਲਕਾਂ ਦੇ ਵਿੱਚ ਜਾਣਾ ਸੀ।
ਜੀ। ਹੂੰ ਜੀ। ਜੀ। ਹੂੰ
ਪਰ ਉਹਨਾਂ ਨੂੰ ਜਦੋਂ ਤੱਕ ਉਹਨਾਂ ਦੀ ਫਲਾਈਟ ਨਹੀਂ ਆਈ ਤੇ ਉਹਨਾਂ ਨੂੰ ਪੋਲੀਟੀਕਲ ਕਲੀਅਰੈਂਸ ਜਿਹੜੀ ਮੁੱਖ ਮੰਤਰੀ ਨੂੰ ਲੈਣੀ ਪੈਂਦੀ ਹੈ ਉਹ ਨਹੀਂ ਦਿੱਤੀ ਗਈ ਸੀਗੀ, ਜਿਹਦੇ ਕਰਕੇ ਉਹ ਫਲਾਈਟ ਰੱਦ ਹੋ ਗਈ ਤੇ ਉਹਨਾਂ ਨੂੰ ਜਾਣ ਦਾ ਜਿਹੜਾ ਪ੍ਰੋਗਰਾਮ ਰੱਦ ਕਰਨਾ ਪਿਆ।
ਜੀ। ਹੂੰ ਜੀ। ਹੂੰ ਹੂੰ
ਇਹ ਕਹਿ ਦਿੱਤਾ ਗਿਆ ਕਿ ਪ੍ਰਿੰਸੀਪਲੀ ਪਰਮਿਸ਼ਨ ਹੈਗੀ ਹੈ, ਪਰ ਰਿਟਨ ਨਹੀਂ ਦਿੱਤਾ ਗਿਆ।
ਹੂੰ ਜੀ।
ਉਹ ਹੁਣ ਰਿਟਨ ਤੌਰ ਤੇ ਉਹ ਪਰਮਿਸ਼ਨ ਦਿੱਤੀ ਗਈ ਹੈ। ਹੁਣ ਤੁਸੀਂ ਇਹ ਦੇਖੋ ਕਿ ਇਹ ਹੈ ਬੜਾ ਅਜੀਬ ਹੈ ਕਿ ਜੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਵਿਦੇਸ਼ ਜਾਣਾ ਹੁੰਦਾ, ਕਿ ਬੀਜੇਪੀ ਜਾਂ ਸੀਐਮਓ ਉਹਨੂੰ ਆਗਿਆ ਨਹੀਂ ਦਿੰਦਾ?
ਹੂੰ ਹੂੰ ਬਿਲਕੁਲ।
ਜਾਂ ਯੋਗੀ ਜੀ ਨੇ ਜਾਣਾ ਹੁੰਦਾ,
ਹੂੰ
ਗੁਜਰਾਤ ਦੇ ਸੀਐਮ ਨੇ ਜਾਣਾ ਹੁੰਦਾ, ਮੱਧ ਪ੍ਰਦੇਸ਼ ਦੇ ਨੇ ਜਾਣਾ ਹੁੰਦਾ, ਰਾਜਸਥਾਨ ਦੇ ਨੇ ਜਾਣਾ ਹੁੰਦਾ, ਤਾਂ ਉਹਨਾਂ ਨੂੰ ਰੋਕ ਲੈਂਦੇ।
ਜੀ। ਹੂੰ
ਫਿਰ ਉਹ ਜਿੱਦਾਂ ਪੰਜਾਬੀ ਉਹਦੇ 'ਚ ਗੱਲ ਆਉਂਦੀ ਨਾ, ਉਹ ਡਾਇਲੋਗ ਹੈ ਜਿਹੜਾ ਫਿਲਮ ਹੈ ਅਮਰਿੰਦਰ ਗਿੱਲ ਦੀ,
ਹੂੰ
ਚੱਲ ਮੇਰਾ ਪੁੱਤ, ਕਹਿੰਦਾ ਫੇਰ ਕਹਿੰਦੇ ਬੂਟਾ ਗਾਲਾਂ ਕੱਢਦਾ ਹੈਂ, ਵੀ ਭਾਰਤੀ ਜਨਤਾ ਪਾਰਟੀ ਫਿਰ ਕਹਿ ਕਹਿ ਵਾਰ-ਵਾਰ ਕਹਿੰਦੀ ਵੀ ਅਸੀਂ ਕਿਹੜਾ ਮਤਰਈ ਵਾਲਾ ਸਲੂਕ ਕਰਤਾ,
ਜੀ। ਜੀ। ਹੂੰ ਹੂੰ। ਜੀ।
ਫਿਰ punjab ਕਿਉਂ, punjab ਵਾਲੇ ਲੋਕ ਕਿਉਂ ਕਹਿੰਦੇ ਮਤਰਈ ਵਾਲਾ ਸਲੂਕ ਕਰਦਾ?
ਬਿਲਕੁਲ।
ਇਸ ਕਰਕੇ ਕਹਿੰਦੇ ਆ।
ਹੂੰ। ਬਿਲਕੁਲ।
ਤੁਹਾਨੂੰ ਪਤਾ ਹੈ ਕਿ ਸਟੇਟ ਜਿਹੜੀ ਹੈ ਇੱਕ ਵੱਡਾ ਇਨਵੈਸਟਮੈਂਟ ਸਮਿਟ ਕਰਵਾਉਣਾ ਚਾਹ ਰਹੀ ਹੈ।
ਜੀ।
ਇੱਕ ਦੌਰੇ ਤੇ ਪਹਿਲਾਂ ਉਹ ਗਏ ਸੀਗੇ, ਕੋਰੀਆ ਜਾ ਕੇ ਆਏ ਸੀ, ਤੇ ਦੂਜੇ ਉਹਨਾਂ ਨੇ ਦੌਰੇ ਤੇ ਇੰਗਲੈਂਡ ਜਾਣਾ ਸੀਗਾ, ਇੰਗਲੈਂਡ ਤੇ ਇਜ਼ਰਾਈਲ ਜਾਣਾ ਸੀ ਦੂਜੇ ਦੌਰੇ 'ਚ, ਉਹ ਰੋਕ ਦਿੱਤਾ, ਉਹਦੀ ਮਨਜ਼ੂਰੀ ਮਨ੍ਹਾ ਹੀ ਕਰ ਦਿੱਤਾ ਸੀ।
ਹੂੰ। ਜੀ। ਹੂੰ। ਜੀ। ਹੂੰ।
ਤੇ ਹੁਣ ਆਖਰੀ ਮੂਮੈਂਟ ਤੱਕ ਮਨਜ਼ੂਰੀ ਨਹੀਂ ਦਿੱਤੀ, ਜਦੋਂ ਦੌਰਾ ਰੱਦ ਹੋ ਗਿਆ ਤਾਂ ਹੁਣ ਮਨਜ਼ੂਰੀ ਦੇ ਰਹੇ ਆ।
ਜੀ। ਹੂੰ। ਬਿਲਕੁਲ।
ਹੁਣ ਇਹ ਤਾਂ ਫਿਰ ਉਹ ਗੱਲ ਹੋ ਗਈ ਕਿ ਜਿਵੇਂ ਫਿਰ ਉਹ ਗੱਲ ਹੋ ਜਾਂਦੀ ਨਾ ਵੀ ਵਿਹੜੇ ਆਈ ਜੰਨ ਤੇ ਬਿੰਨੋ ਕੁੜੀ ਦੇ ਕੰਨ, ਹੈ ਨਾ, ਵੀ ਉਹ ਹੁਣ ਸਮਿਟ ਆ ਗਿਆ, ਉਹ ਹੁਣ ਵਿਦੇਸ਼ ਦੌਰਾ ਕਰਨਗੇ ਜਾਂ ਸਮਿਟ ਦੀ ਤਿਆਰੀ ਕਰਨਗੇ?
ਜੀ। ਹੂੰ। ਹੂੰ। ਬਿਲਕੁਲ।
ਅਫਸਰ ਤਾਂ ਉਹੀ ਹੈ ਨਾ।
ਜੀ ਜੀ।
ਤੇ ਉਹਦਾ ਹੁਣ ਜਾ ਤੁਸੀਂ ਦੱਸੋ ਕਿ ਇੰਨੀ ਦੇਰੀ ਕਿਉਂ ਨਹੀਂ? ਨਾਲੇ ਤਾਂ ਕਹਿੰਦੇ ਮੋਦੀ ਸਾਹਿਬ ਸੌਂਦੇ ਨਹੀਂ, ਮੋਦੀ ਸਾਹਿਬ ਛੁੱਟੀ ਨਹੀਂ ਲੈਂਦੇ। ਇਹਦਾ ਮਤਲਬ ਦਫ਼ਤਰ ਉਹਨਾਂ ਦਾ, ਇਕੱਲੇ ਮੋਦੀ ਸਾਹਿਬ ਤਾਂ ਕੰਮ ਨਹੀਂ ਕਰਦੇ ਹੋਣਗੇ, ਪੂਰਾ ਪੀਐਮਓ ਕੰਮ ਕਰਦਾ ਹੋਏਗਾ ਨਾ।
ਬਿਲਕੁਲ ਬਿਲਕੁਲ। ਹੂੰ। ਬਿਲਕੁਲ ਬਿਲਕੁਲ।
ਤੇ ਸਟੇਟ ਦਾ ਮੁੱਖ ਮੰਤਰੀ ਕੋਈ ਲੱਲੂ ਪੰਜੂ ਤਾਂ ਹੈ ਨਹੀਂ।
ਹੂੰ।
ਮੁੱਖ ਮੰਤਰੀ ਤੋਂ ਤਾਂ ਪਰਮਿਸ਼ਨ ਲੈ ਲਿਆ, ਐਡਵਾਂਸ ਦੇ ਵਿੱਚ ਅਪਲਾਈ ਕੀਤਾ ਗਿਆ, ਤੇ ਤੁਸੀਂ ਪਰਮਿਸ਼ਨ ਨਹੀਂ ਦਿੰਦੇ ਹੋ, ਤੇ ਦਿੰਦੇ ਹੋ ਤੇ ਉਹ ਦੌਰਾ ਲੰਘਾ ਕੇ ਦਿੰਦੇ ਹੋ।
ਬਿਲਕੁਲ। ਜੀ ਜੀ।
ਇਹ ਜਿਹੜੀਆਂ ਚੀਜ਼ਾਂ ਹੈ, ਇਹ ਹੁਣ ਭਗਵੰਤ ਮਾਨ ਦੀ ਪਾਲਿਸੀ ਬਾਰੇ ਆਪਾਂ ਜੋ ਮਰਜ਼ੀ ਕਹੀਏ,
ਹੂੰ। ਜੀ।
punjab ਦੇ ਲੋਕ ਜੋ ਮਰਜ਼ੀ ਕਹਿਣ, ਪਰ ਭਗਵੰਤ ਮਾਨ punjab ਦਾ ਮੁੱਖ ਮੰਤਰੀ ਹੈ, ਉਹ ਸਾਡਾ ਵੀ ਮੁੱਖ ਮੰਤਰੀ ਹੈ,
ਬਿਲਕੁਲ। ਬਿਲਕੁਲ।
ਉਹਨਾਂ ਦਾ ਉਹਨਾਂ ਦੇ ਅਹੁਦੇ ਦਾ ਸਨਮਾਨ ਹੈ।
ਬਿਲਕੁਲ।
ਤੇ ਜੇ ਮੁੱਖ ਮੰਤਰੀ ਦੇ ਅਹੁਦੇ ਦੇ ਤੇ ਰਹਿੰਦੇ punjab ਦੇ ਮੁੱਖ ਮੰਤਰੀ ਦੀ ਇਸ ਤਰ੍ਹਾਂ ਜਿਹੜੀ ਹੈ ਇੱਕ ਤਰ੍ਹਾਂ ਦੀ ਬੇਇੱਜ਼ਤੀ ਕੀਤੀ ਜਾਊਗੀ ਤੇ ਲੋਕ ਕਿਵੇਂ ਸਵੀਕਾਰ ਕਰ ਲੈਣਗੇ?
ਜੀ ਜੀ। ਹੂੰ। ਬਿਲਕੁਲ।
ਤੇ ਕੀ ਬੀਜੇਪੀ ਨੂੰ ਲੱਗਦਾ ਕਿ punjab ਦੇ ਲੋਕ ਮੂਰਖ ਹੈ ਸਾਰੇ, ਕਿ ਉਹ ਇਹ ਗੱਲ ਨਹੀਂ ਸਮਝਦੇ?
ਹੂੰ। ਜੀ।
ਪਰ ਪਤਾ ਨਹੀਂ, ਕੈਪਟਨ ਅਮਰਿੰਦਰ ਸਿੰਘ ਵਾਲੀ ਗੱਲ ਤੇ ਆ ਜਾਂਦੇ ਵੀ ਸਾਡੀ ਤਾਂ ਸਲਾਹ ਕੋਈ ਪੁੱਛਦਾ ਨਹੀਂ।
ਹੂੰ। ਜੀ ਜੀ।
ਹੁਣ ਇਹ ਸਲਾਹ ਪਤਾ ਨਹੀਂ ਕੌਣ ਦੇ ਰਿਹਾ।
ਹੂੰ।
ਜਾਖੜ ਸਾਹਿਬ ਵੀ, ਮੈਨੂੰ ਜਿੰਨਾ ਕੁ ਮੈਂ ਜਾਖੜ ਸਾਹਿਬ ਬਾਰੇ ਜਾਣਦਾ, ਜਾਖੜ ਸਾਹਿਬ ਵੀ ਇਸ ਤਰ੍ਹਾਂ ਦੀ ਸਲਾਹ ਨਹੀਂ ਦੇ ਸਕਦੇ, ਕਿਉਂਕਿ ਜਾਖੜ ਸਾਹਿਬ ਨੂੰ ਪਤਾ ਹੈ ਕਿ punjab ਦੇ ਮੁੱਖ ਮੰਤਰੀ ਨਾਲ ਤੁਸੀਂ ਐਂ ਕਰ ਇਉਂ ਕਰੋਗੇ ਤਾਂ ਤੁਹਾਡੇ ਖਿਲਾਫ ਰਿਜ਼ੈਂਟਮੈਂਟ ਹੋਏਗੀ।
ਜੀ। ਹੂੰ। ਬਿਲਕੁਲ।
ਕੇਜਰੀਵਾਲ ਦੇ ਖਿਲਾਫ ਕੀ punjab 'ਚ ਰਿਜ਼ੈਂਟਮੈਂਟ ਕਿਸ ਗੱਲ ਦੀ ਹੈ? ਇਸੇ ਗੱਲ ਦੀ ਹੈ ਨਾ ਕਿ punjab ਦੇ ਮੁੱਖ ਮੰਤਰੀ ਨੂੰ ਆਪਣੇ ਤੌਰ ਤੇ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ।
ਬਿਲਕੁਲ। ਜੀ ਜੀ।
ਕੇਜਰੀਵਾਲ ਔਰ ਉਹਨਾਂ ਦੀ ਟੀਮ ਨੇ ਇੱਕ ਤਰ੍ਹਾਂ ਦਾ ਪੂਰਾ ਗਲਬਾ ਜਮਾਇਆ ਹੋਇਆ।
ਹੂੰ। ਬਿਲਕੁਲ।
ਇਹ ਹੈਗੀ ਨਾ ਗੱਲ?
ਜੀ।
ਤੇ ਫਿਰ ਜੇ ਕੇਜਰੀਵਾਲ ਬਾਰੇ ਇਹ ਗੱਲ ਹੈ ਤਾਂ ਮੋਦੀ ਬਾਰੇ ਕਿਉਂ ਨਹੀਂ ਹੋਏਗੀ?
ਹੂੰ।
ਬਿਲਕੁਲ।
ਇਹ ਸੈਂਸਿਟੀਵਿਟੀ ਨੂੰ ਸਮਝਣਾ ਚਾਹੀਦਾ।
ਜੀ।
ਇਹ ਲੋਕਾਂ ਦੇ ਇਮੋਸ਼ਨ ਨਾਲ ਵੀ ਮਾਮਲਾ ਬਣ ਜਾਂਦਾ ਹੈ ਤੇ ਇਹ ਹੁਣ ਇਹਦੇ ਨਾਲ ਨੁਕਸਾਨ ਹੋਏਗਾ, punjab ਨੂੰ ਹੋਏਗਾ।
ਹੂੰ। ਜੀ।
ਜੇ ਇਨਵੈਸਟਮੈਂਟ ਆਂਦੀ ਇੰਡੀਆ 'ਚ ਹੀ ਆਣੀ ਸੀ ਨਾ,
ਬਿਲਕੁਲ।
ਪਰ ਉਹ ਹੁਣ ਕਿਉਂਕਿ ਟਾਈਮ ਨਹੀਂ ਮਿਲਿਆ ਤੇ ਉਹਨਾਂ ਨੇ punjab ਸਰਕਾਰ ਨੇ ਦੌਰੇ ਰੱਦ ਕਰਤੇ, ਮੀਟਿੰਗਾਂ ਜਿਹੜੀਆਂ ਪਹਿਲਾਂ ਸੀ ਉਹ ਵੀ ਕੈਂਸਲ ਕਰਤੀਆਂ।
ਹੂੰ। ਜੀ। ਹੂੰ।
ਹੁਣ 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 ਜਾਣ ਦੀ ਤਾਂ ਕੋਈ ਤੁਕ ਨਹੀਂ ਬਣਦੀ ਹੈ।
ਜੀ।